ਅੱਜ ਆਪਾਂ Punjab ਦੇ ਉਹ ਏਰੀਏ ਦੇ ਵਿੱਚ ਪਹੁੰਚੇ ਹੋਏ ਆ ਜਿੱਥੇ Jhona ਲੱਗਣਾ ਸ਼ੁਰੂ ਹੋ ਚੁੱਕਿਆ ਤੇ ਦੋ ਵਾਰ Jhona, ਸੱਠੂ Jhona ਲਾ ਕੇ ਵੱਢ ਕੇ ਦੁਬਾਰੇ ਫੇਰ Jhona ਲਾਉਂਦੇ ਆ। ਜਦ ਨੂੰ ਆਪਾਂ ਦੁਬਾਰੇ ਲਾਉਣਾ, ਜਦ ਨੂੰ ਇਹਨਾਂ ਨੇ ਆਹ Jhona ਵੱਢ ਲੈਣਾ, ਦੂਜਾ ਲਾਉਣਗੇ। ਇਹ ਏਰੀਆ ਹੈਗਾ ਬਠਿੰਡਾ। ਬਠਿੰਡੇ ਦੇ ਕਿਹੜੇ ਪਿੰਡ ਪਹੁੰਚੇ ਦੀ ਆਪਾਂ ਉੱਥੇ? ਆਹ ਦੇਖੋ ਬਈ, ਇੱਧਰ ਵੀ ਇਹਦਾ ਜੜੀ ਖੜੀ ਆ, ਬੂਝਾ ਮਾਰੀ ਖੜੀ ਆ ਜੀਰੀ।
ਇਹਦਾ ਜੜੀ ਵੀ ਆ ਕਈ ਦੇਖੋ ਤਾਂ ਹੀ।
ਉਰੋਂ ਮੁੜਨਾ
ਹੂੰ, ਕਿਹੜੀ ਸਾਈਡ?
ਹੈ। ਆਹ ਦੇਖੋ ਬਈ ਪਰਲੇ ਪਾਸੇ, ਅਗਲੇ ਤੋਂ
ਅਗਲੇ ਤੋਂ ਅਗਲੇ ਤੋਂ ਅਗਲੇ, ਅੱਗੇ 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 ਅੱਗੇ।
ਆਹ ਦੇਖੋ ਬਈ ਜੀਰੀ ਲੱਗੀ ਵੀ, ਕਮਾਲ ਆ ਯਾਰ। ਉਹ ਬੂਝਾ ਕਰੀ ਖੜੀ ਆ ਪਰਲੀ ਸਾਈਡ ਵਾਲੀ ਤਾਂ।
ਇਹ ਕੀ ਚੱਕਰ ਆ?
ਬਈ ਸਿਰਾ ਹੀ ਕਰਿਆ ਵਿਆਹ, ਦੇਖ ਲਓ, ਫੇਰ ਕਹੋਗੇ ਜੀਰੀ ਨਹੀਂ ਹੈਗੀ। ਆ ਲੈ ਦੇਖੋ, ਦੇਖੋ ਬੂਝਾ ਕਰੀ ਖੜੀ ਆ ਜੀਰੀ, ਕਮਾਲ ਆ। ਆ ਸਿਰਾ ਕਰਾਇਆ ਪਿਆ। ਕਿਹੜਾ ਪਿੰਡ ਦੀ ਗੋਪੀ ਆ ਇਹ?
ਕਿਹੜੀ ਸਾਈਡ?
ਐਕਸਿਸ ਬੈਂਕ
ਸੱਤ।
ਥੇਹੜੀ, ਥੇੜੀ ਪਿੰਡ। ਉਰੋਂ ਮੁੜਨਾ।
ਆ ਉਰੋਂ ਮੁੜਨਾ।
ਹਾਂ, ਕਮਾਲ ਆ, ਬਠਿੰਡਾ ਏਰੀਆ ਬਾਈ। ਜੀਰੀ ਬੂਝਾ ਕਰੀ ਖੜੀ ਆ, ਅੱਧੀ ਲਾ ਰਹੇ ਨੇ। ਹੁਣ ਤੁਹਾਨੂੰ ਇੱਧਰ ਦਿਖਾਉਣਾ ਮੈਂ ਪਿੰਡ ਦੇ ਵਿੱਚ ਜਾ ਕੇ ਵੀ ਇੱਧਰ ਵੀ ਲਾਈ ਵੀ ਹੋਣੀ। ਐਸ ਕਰੋ ਕਿਹੜੇ ਇਲਾਕੇ ਚ ਆ ਗਏ। ਉਹ ਦੇਖੋ Jhona ਲੱਗ ਰਿਹਾ। ਹੁਣ ਵਿੱਚ ਬੰਦਿਆਂ ਨੇ ਮੰਨਣਾ ਨਹੀਂ ਵੀ Jhona ਲਾ ਰਹੇ ਨੇ।
ਹਾਂ, ਆ ਗਾਣ ਕਰਿਆ ਪਿਆ ਇੱਕ ਖੇਤ ਉਹ ਲੱਗਿਆ ਪਿਆ।
ਆਹ ਦੇਖੋ, ਆਹ ਇੱਧਰ ਵੀ ਗਾਹਣ ਕਰਿਆ ਹੋਇਆ, ਉੱਧਰ ਵੀ Jhona ਲੱਗਿਆ ਹੋਇਆ। ਉਹ ਦੇਖੋ, ਆਹ ਤੂੜੀ ਕਰਨ ਵਾਲੀ ਪਈ ਆ।
ਇਹ ਕੀ ਆ?
ਮੈਂ ਤਾਂ ਗੱਡੀ ਦੀ ਥਾਂ ਬ੍ਰੇਕ ਮਾਰੀ। ਇਹ ਕਹਿੰਦਾ ਕੀ ਹੋ ਗਿਆ?
ਉਹ ਦੇਖ ਖੁੱਲਾ ਹੀ।
ਮਾਂ ਤੁਸੀਂ ਉੱਧਰ ਦੇਖੋ, Jhona ਲੱਗ ਰਿਹਾ ਬਾਈ। ਟੋਪੀ ਭਾਈ ਕਹਿੰਦੇ ਕੀ ਕਹਿੰਦਾ ਸੀ? ਕਹਿੰਦਾ
ਥਰਮਲ ਪਲਾਂਟ ਕੱਲੀ ਕੱਲੀ ਮੋਟਰ ਤੇ ਬਠਿੰਡੇ ਏਰੀਏ ਦੇ ਵਿੱਚ।
ਉਹ ਸੋਲਰ ਸਿਸਟਮ ਆ ਸਾਲਿਆ, ਥਰਮਲ ਪਲਾਂਟ ਲਵਾਤਾ। ਕਿੱਧਰ ਨੂੰ ਜਾਣਾ?
ਇੱਧਰ ਨੂੰ ਰਾਈਟ, ਖੱਬੇ।
ਮੁੜਦਾ ਖੱਬੇ ਪਏ ਦਾ ਨਹੀਂ, ਰਾਈਟ ਨੂੰ ਖੱਬੇ ਗਈ।
ਹਾਂ,
ਕਹਿੰਦਾ ਥਰਮਲ ਪਲਾਂਟ ਲੱਗੇ ਹੋਏ ਨੇ ਕੱਲੀ ਕੱਲੀ ਮੋਟਰ ਤੇ ਸੋਲਰ ਸਿਸਟਮ ਨੂੰ ਕਹਿੰਦਾ।
ਇਹ ਦੂਰ ਦੀ ਆਪਾਂ ਉਹਨੂੰ ਕਿ ਅਸੀਂ ਇੱਥੇ ਆ ਗਏ, ਕਿਤੇ ਹੋਰ ਹੀ ਗਲਤ ਬਣ ਗਏ।
ਆਹ ਦੇਖੋ, ਸੋਲਰ ਸਿਸਟਮ ਨੇ ਉਰੇ ਜ਼ਿਆਦੇ ਮੋਟਰਾਂ ਤੇ। ਦੇਖੋ ਫਿਰ ਜੀਰੀ ਲੱਗੀ ਹੋਈ ਆਹ ਤਾਂ ਐ ਨਹੀਂ ਹੈਗਾ ਵੀ ਇੱਕ ਅੱਧਾ ਕਿੱਲਾ, ਚਾਰ ਪੰਜ ਕਿੱਲੇ ਆ ਲੱਗੇ ਪਏ ਨੇ। ਦੇਖ ਲਓ ਲੈ। ਬਾਕੀ ਇੱਧਰ ਦੇਖੋ ਹੁਣ ਮੂਰੇ, ਉੱਥੇ ਪੁੱਛਦੇ ਆ ਬਾਈ ਨੂੰ ਉੱਤਰ ਕੇ ਹਨਾ ਵੀ ਯਾਰ ਕੋਈ ਰੋਕਦਾ ਨਹੀਂ ਤੁਹਾਡੇ, ਕਿਵੇਂ ਕੀ ਸਿਸਟਮ ਆ, ਵੀ ਸਾਡੇ ਤਾਂ ਸਾਲੇ ਜਦੀ ਵਾਹੁਣ ਆ ਜਾਂਦੇ ਆ। ਆਹ ਲਓ ਜੀ ਜੀਰੀ, ਕਰੋ ਚੈੱਕ ਰਿਪੋਰਟ। ਉਹ ਗਾਹਣੇ ਗਾਹਣ ਕਰਿਆ ਪਿਆ ਉਧਰ ਵੀ, ਇੱਧਰ ਵੀ ਦੇਖ ਲਓ ਜੀਰੀ। ਆ ਗਾਹਾਂ ਦੇਖ, ਇੱਧਰ ਵੀ ਜੀਰੀ ਜੀਰੀ ਚਾਰੇ ਪਾਸੇ। ਬਾਬੇ ਲਵੇ ਰੋਕਦੇ ਆ, ਆ ਕਰਦੇ ਆ ਗੱਲਬਾਤ ਬਾਈ ਉਹਨਾਂ ਨਾਲ। ਉਹ ਦੇਖੋ ਬਾਈ, ਸਾਹਮਣੇ ਜੀਰੀ ਲੱਗ ਰਹੀ ਹੈ। ਪਾਣੀ ਕਿਵੇਂ ਉੱਪਰ ਕਹਿੰਦਾ ਵੀਰੇ ਤੂੰ?
ਆਦੇ ਪੱਖਾ ਪਿਆ ਸੀ ਮੋਟਰ ਉੱਪਰ, ਕੋਈ ਹੈ ਹੀ ਨਹੀਂ।
ਹਾਂ, ਉਹ ਜਨਰੇਟਰ ਪਈ।
ਉਹ ਇੰਜਨ ਤਾਂ ਹੀ ਚੱਲਦਾ ਜੇ ਪਾਣੀ ਉੱਪਰ ਹੈ।
ਹਾਂ, ਆਹ ਦੇਖ ਲਓ ਲੈ ਜੀਰੀ ਲੱਗੀ ਵੀ।
ਉਹਦੇ ਪੱਖਾ ਉੱਪਰ ਪਿਆ, ਕੋਈ ਕੋਈ ਕੁਛ ਨਹੀਂ।
ਹਾਂ, ਦੇਖ ਲਓ ਬਈ, ਲੈ ਕਮਾਲ ਆ।
ਉਹ ਚੱਲਦੀ ਹੈ ਮੋਟਰ ਛੋਟੀ ਤੋਂ।
ਹਾਂ ਸਿਰਾ।
ਕੋਈ ਸਮਰਸੀਬਲ ਨਹੀਂ, ਕੁਛ ਨਹੀਂ ਹੈਗਾ।
ਉਹ ਮਾਲਕ ਨਹੀਂ ਲੱਗਿਆ।
ਦੇਖੋ ਭਾਈ, ਐ ਨਹੀਂ ਹੈਗਾ ਵੀ ਕੋਈ ਇੱਕ ਅੱਧਾ ਬੰਦਾ ਲਾ ਆਂਦਾ, ਸਾਰਿਆਂ ਨੇ ਲਾ ਰੱਖੀ ਆ।
ਸਾਰੇ ਇਹਦਾ ਜੀਰੀ ਲੱਗਣੀ ਆ ਉਰੇ, ਇਹ ਤਾਂ ਦਸ ਦਿਨ ਨੂੰ ਦੇਖੀ ਕੋਈ ਖੇਤ ਨਹੀਂ ਵਿਹਲਾ ਮਿਲਣਾ।
ਦੇਖੋ ਇਹ ਦਸ ਦਿਨ ਨੂੰ ਜੀਰੀ ਜੀਰੀ ਲਾ ਦੇਣਗੇ ਸਾਰੇ ਕਿਤੇ। ਸਿਰਾ ਹੋਇਆ ਪਿਆ ਕੰਮ। ਆ ਦੇਖੋ ਜੀਰੀ ਜੀਰੀ ਲੱਗੀ ਵੀ ਆ। ਉਹ ਦੇਖੋ ਪਰਾਂ ਨਾਲ ਦੀ ਨਾਲ ਬਸ ਤੂੜੀ ਕਰੀ, ਨਾਲ ਦੀ ਨਾਲ ਵਾਹਣ ਵਾਹ ਕੇ ਬਸ ਆਪਣਾ Jhona ਲਾਤਾ। ਸਿਰਾ ਕਰਿਆ ਪਿਆ ਇਹਨਾਂ ਨੇ ਤਾਂ ਕੰਮ, ਕੋਈ ਰੋਕ ਨਹੀਂ, ਕੋਈ ਟੋਕ ਨਹੀਂ। ਉਹ ਗਾਹਾਂ ਦੇਖ ਵੀਰੇ, ਗਾਹਾਂ ਵੀ ਲਾਈ ਪਈ ਆ। ਆਹ ਦੇਖ, ਆਹ ਸਾਰੇ ਢੱਕੇ ਪਏ ਨੇ ਖੇਤ ਲੈ ਯਾਰ, ਕਮਾਲ ਆ ਬਾਬੇ। ਆਹ ਦੇਖੋ ਕਿੰਨੀ ਖੇਤ ਲਾਏ ਪਏ ਆ। ਕਿੱਧਰ ਨੂੰ ਜਾਣਾ ਸਰਪੰਚ?
ਇੱਧਰ ਨੂੰ ਇੱਧਰ ਨੂੰ ਇੱਧਰ ਨੂੰ। ਹੁਣ ਕਰਦਾ ਫੋਨ ਕੇ ਬਾਈ ਅਸੀਂ ਆ ਗਏ ਬਾਹਰ ਟੱਪੇ।
ਆਹ ਦੇਖੋ
ਕਿੰਨਾ
ਬਾਈ, ਬਾਦਲ ਦੇ ਏਰੀਏ ਜਾਂ ਪਿੰਡ ਦੇਖ ਲੋ ਭੈਣ, ਥੱਲੇ ਦੀ ਸੀਵਰੇਜ ਪਾਈ ਵੀ ਆ। ਐ ਨਹੀਂ ਹੈਗਾ ਵੀ ਉਹ ਨੇ ਨਾਲੀਆਂ ਆ, ਜਿਵੇਂ ਹੁਣ ਸਾਈਡਾਂ ਤੇ ਨਾਲੀਆਂ ਨੇ, ਇਹ ਪੱਕੇ ਨਾਲੇ ਨੇ, ਉਹ ਥੱਲੇ ਦੀ ਉਧਰ ਦੂਜੀਆਂ ਗਲੀਆਂ 'ਚ ਸੀਵਰੇਜ ਆ, ਸਿੱਧਾ ਹੀ ਜਾਣਾ ਬਾਈ। ਦੇਖੋ ਲੈ, ਐ ਨਹੀਂ ਹੈਗਾ ਵੀ ਉੱਤੋਂ ਜਿਵੇਂ ਉਹ ਹੁੰਦਾ, ਜਿਵੇਂ ਇੱਧਰ ਪਾਣੀ ਉੱਧਰ ਕ੍ਰਾਸ ਕਰਦਾ, ਕੱਲੇ ਕੱਲੇ ਘਰ ਨੂੰ ਐਨ ਉਹ ਲਾਈ ਵੀ ਆ ਲੋਕਟ ਤੇ ਥੱਲੇ ਦੀ ਪਾਣੀ ਅੰਡਰਗਰਾਉਂਡ ਕਰਕੇ ਕੱਢਿਆ ਹੋਇਆ ਆ। ਗਲੀਆਂ ਦੇਖ ਲਿਓ ਮੜੀਆਂ, ਚੈੱਕ ਕਰ ਲਓ। ਤੂੜੀ ਦੇਖੋ ਕਿਵੇਂ ਪਾਉਂਦੇ ਆ ਉਰੇ ਲੋਕ, ਕੁੱਪ ਨਹੀਂ ਬੰਨਦੇ ਹੈਗੇ।
ਹਾਂ,
ਆਹ ਗਲੀ ਆਉਂਦੀ ਆ ਦੇਖੋ ਲੈ, ਸੀਵਰੇਜ ਆਉਂਦੀ ਆ ਥੱਲੇ ਦੀ ਲਾਈ ਵੀ ਵੀ ਉੱਤੇ ਲੋਕੇਟਾ ਵੀ ਜੇ ਪੱਟਣੀ ਪੈ ਜੇ ਗਲੀ ਨਾ ਖਰਾਬ ਹੋਵੇ। ਇਹ ਗਲੀਆਂ ਨੇ ਪਿੰਡ ਦੀਆਂ, ਕੋਈ ਸੜਕ ਨਹੀਂ ਹੈਗੀ ਮੇਨ। ਦੇਖ ਲਓ ਲੈ ਕਿਹੋ ਜਿਹੀਆਂ ਬਣਾਈਆਂ ਪਈਆਂ ਨੇ। ਹਲੇ ਲੋਕ ਬਾਦਲ ਨੂੰ ਮਾੜਾ ਕਹਿ ਜਾਂਦੇ ਆ। ਇੱਧਰ ਤਾਂ ਸਿਰਾ ਕਰਾਇਆ ਪਿਆ ਬਾਦਲ ਨੇ। ਆਪਣੇ ਏਰੀਏ 'ਚ ਕਰਿਆ ਕੈਪਟਨ ਸਾਲਾ, ਆਪਣੇ ਪਟਿਆਲੇ ਦਾ ਦੀ ਕੁਛ ਨਹੀਂ ਕਰਿਆ ਉਹਨੇ। ਮਹਾ ਵੀ ਆਪਣਾ ਮੈਂ ਪੁੱਛਿਆ ਬੰਦੇ ਨੂੰ ਵੀ ਤੁਸੀਂ ਜੀਰੀ ਕਿਵੇਂ ਲਾਤੀ, ਵੀ ਕੋਈ ਵਾਹੁਣ ਨਹੀਂ ਆਉਂਦਾ? ਕਹਿੰਦੇ ਬਾਦਲ ਸਾਹਿਬ। ਮੈਂ ਕੀ ਬਾਦਲ ਸਾਹਿਬ? ਕਹਿੰਦੇ ਬਾਦਲ ਕਹਿੰਦੇ ਬਾਦਲ ਸਾਹਿਬ ਦਾ ਏਰੀਆ, ਕਹਿੰਦਾ ਇੱਥੇ ਨਹੀਂ ਕੋਈ ਆ ਸਕਦਾ।
ਬਾਦਲ ਸਾਹਿਬ ਦਾ ਏਰੀਆ ਜੀ ਕਹਿੰਦੇ, ਇੱਥੇ ਨਹੀਂ ਕੋਈ ਟੈਨਸ਼ਨ।
ਬਈ ਇੰਨਾ ਮਾਣ ਬੰਦੇ ਨੂੰ ਇੰਨਾ, ਤੁਸੀਂ ਐਂ ਦੇਖੋ ਉਰੇ ਤਾਂ ਸੜਕ ਦਾ ਨਹੀਂ ਬਹੁਤ ਹੌਲੀ ਕਰ ਬਾਈ, ਪਿੰਡ 'ਚ ਸਾਰੀਆਂ ਬੀਹੀਆਂ ਇਹੋ ਜਿਹੀਆਂ ਨੇ, ਸੜਕ ਦਾ ਨਹੀਂ ਪਤਾ ਲੱਗ ਰਿਹਾ ਵੀ ਕਿਹੜੀ ਕਿੱਧਰ ਨੂੰ। ਰੁਕ ਜਾ ਇੱਕ ਮਿੰਟ। ਆਹ ਨੇ ਜੌੜੀਆਂ ਨਹਿਰਾਂ ਕਹਿੰਦੇ, ਉਹਦਾ ਪਰਲੀ ਤਾਂ ਨਹਿਰ ਮੈਨੂੰ ਲੱਗਦੀ ਨਹੀਂ, ਛੋਟੀ ਲੱਗਦੀ ਆ, ਆਹ ਲੱਗਦੀ ਆ ਬੜੀ ਨਹਿਰ। ਪਾਣੀ ਵਿੱਚ ਮਿੱਟੀ ਜਿਹੀ ਵਾਲੀ ਆਉਂਦਾ। ਇਲਾਕਾ ਹੀ ਆਪਣੇ ਨਾਲੋਂ ਮਤਲਬ ਬਹੁਤ ਫਰਕ ਆ। ਬਾਦਲ ਦੀਆਂ ਤੁਹਾਨੂੰ ਮੈਂ ਫੈਸਿਲਿਟੀਆਂ ਦੱਸਦਾ। ਆ ਪੈਪ ਲੱਗੇ ਹੋਏ ਆ, ਪੈਪ ਇਹ ਖੇਤਾਂ 'ਚ ਨੂੰ ਜਾ ਰਿਹਾ ਹਨਾ, ਕੱਲਾ ਕੱਲਾ ਕੱਲੇ ਕੱਲੇ ਖੇਤ ਨੂੰ ਪਾਣੀ ਜਾ ਰਿਹਾ ਬਾਈ, ਕੱਲੇ ਕੱਲੇ ਖੇਤ ਨੂੰ ਪੈਪ ਲਾਈਨਾਂ ਪਾਈਆਂ ਪਈਆਂ ਨੇ। ਉਹੀ ਲੋਕ ਕਹਿੰਦੇ ਵੀ ਇੱਥੇ ਕੋਈ ਕਿਵੇਂ ਆਜੂ, ਬਾਦਲ ਸਾਹਿਬ ਦਾ ਇਲਾਕਾ ਮੇਰੇ ਵੀਰਿਓ।
ਵੱਟ ਕੱਢਤੇ ਜੀ।
ਬਾਈ ਨੇ ਕਿਹਾ ਹੀ ਇੰਨੇ ਸਟਾਈਲ ਨਾਲ, ਜਿਵੇਂ ਬਾਦਲ ਚਾਚੇ ਦਾ ਮੁੰਡਾ ਲੱਗਦਾ ਹੁੰਦਾ, ਇੰਨਾ ਸਿਰੇ ਸਟਾਈਲ ਨਾਲ ਕਿਹਾ ਬਾਈ ਨੇ। ਮਹਾ ਵੀ ਤੁਹਾਡੇ ਯਾਰ ਜੀਰੀ ਲਾਉਣ ਲੱਗ ਗਏ, ਮੈਂ ਕੋਈ ਆਉਂਦਾ ਨਹੀਂ? ਕਹਿੰਦਾ ਹੱਦ ਹੋ ਗਈ ਯਾਰ ਬਾਦਲ ਸਾਹਿਬ। ਮੈਂ ਕੀ ਬਾਦਲ ਸਾਹਿਬ? ਕਹਿੰਦਾ ਬਾਦਲ ਸਾਹਿਬ ਦਾ ਇਲਾਕਾ। ਕਹਿੰਦਾ ਅਸੀਂ ਤਾਂ ਘਰੇ ਜਾ ਵੜਦੇ, ਇੱਥੇ ਸਾਡੇ ਫਿਰੀ ਜਾਂਦੇ ਆ ਬਾਦਲ ਸਾਹਿਬ ਏਰੀਏ 'ਚ, ਸਾਡੇ ਨਹੀਂ ਕਹਿੰਦਾ ਕੋਈ ਕੁਛ ਕਰਦਾ। ਇੰਨਾ ਦਬਕਾ ਬਾਦਲ ਦਾ ਬਾਬਿਓ, ਅੱਡ ਮੈਟਰ ਆ, ਪਰ ਬਾਦਲ ਦਾ ਕੰਮ ਦੇਖੋ ਕਰਿਆ ਹੋਇਆ।
ਇੱਧਰ ਆਪਦੇ ਏਰੀਏ ਵਾਸਤੇ ਇਹ ਗੱਲ ਮੰਨ ਰਿਹਾ ਮੈਂ, ਕਿਉਂਕਿ ਪਟਿਆਲੇ ਦਾ ਦੇਖੋ ਕੈਪਟਨ ਅਮਰਿੰਦਰ ਆ, ਉਹਨੇ ਆਪਣੇ ਏਰੀਏ ਵਾਸਤੇ ਐਡਾ ਕੁਝ ਵੀ ਨਹੀਂ ਕਰਿਆ ਵੀ ਜਿੰਨਾ ਬਾਦਲ ਨੇ ਉਰੇ ਕਰ ਰੱਖਿਆ ਲੋਕਾਂ ਵਾਸਤੇ, ਆਪਣੇ ਏਰੀਏ ਵਾਸਤੇ। ਬੰਦੇ ਇੰਨੇ ਮਾਣ ਨਾਲ ਕਹਿੰਦੇ ਆ ਵੀ ਬਾਦਲ ਸਾਹਿਬ ਵੀ ਜਿਵੇਂ ਚਾਚੇ ਦਾ ਮੁੰਡਾ ਹੁੰਦਾ, ਉਹ ਜੇ ਕਿਸੇ ਨੇ ਕੁਝ ਕਰਿਆ ਹੁੰਦਾ ਤਾਂ ਹੀ ਕਹਿੰਦਾ ਹੁੰਦਾ। ਦੇਖੋ ਬਾਈ, ਕਰੋ ਚੈੱਕ ਫਿਰ ਵਿਊ, ਕਿਆ ਸਿਰਾ ਵਿਊ ਆ। ਐਂਡ ਗੱਲ ਬਾਤ ਆ, ਮਾਹੌਲ ਪੂਰਾ ਸਿਰਾ ਆ, ਐਨ ਸਿਰਾ। ਉਹ ਬਾਈ ਇਹ ਜਿਹੜਾ ਉਹ ਨਹਿਰ ਵਾਲਾ ਪਾਣੀ ਆ ਨਾ, ਇੱਥੇ ਕੱਲੇ ਕੱਲੇ ਖੇਤ ਨੂੰ ਆਉਂਦਾ।
ਨਿਕਲਦਾ ਉਹ ਪੈਪਾਂ ਲਾ ਕੇ।
ਚਲੋ ਜੀ, ਇਧਰਲੀ ਸਾਈਡ ਤਾਂ ਆਉਂਦਾ, ਪਰਲੇ ਪਾਸੇ ਵੀ ਜਾਂਦਾ। ਕੱਲੇ ਕੱਲੇ ਖੇਤ ਨੂੰ ਪਾਈਪਲਾਈਨ ਪਾ ਰੱਖੀ ਆ ਬਾਈ। ਪਾਣੀ ਉਰੇ ਹੈਗਾ ਚਾਲੀ ਚਾਲੀ ਪੰਜਾਹ ਫੁੱਟ ਤੇ। ਬਾਕੀ ਕਿਸੇ ਬੰਦੇ ਨਾਲ ਗੱਲਬਾਤ ਕਰਦੇ ਜਿਹੜਾ ਬੰਦਾ ਖੇਤੀ ਕਰਦਾ ਹੋਊਗਾ, ਫੇਰ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਸਿਰਾ ਹੀ ਕੰਮ ਆ। ਕਹਿੰਦੇ ਜਿੱਥੇ ਤੱਕ ਮੈਂ ਪਤਾ ਕਰਿਆ ਬੰਦਿਆਂ ਤੋਂ, ਕਹਿੰਦੇ ਵੀ ਅਸੀਂ ਦੋ ਵਾਰ Jhona ਲਾਉਨੇ ਆ ਸੱਠੂ ਜੀਰੀ, ਤੇ ਦੋ ਫਸਲਾਂ ਕੱਢਦੇ ਆ। ਤੇ ਦੋ ਫਸਲਾਂ ਦਾ ਕੱਢਦੇ ਨੇ। ਠੇਕਾ ਪਤਾ ਕਿੰਨਾ ਉਰੇ? ਠੇਕਾ ਹੈਗਾ ਇੱਕ ਲੱਖ ਤੀਹ ਹਜ਼ਾਰ, ਇੱਕ ਲੱਖ ਪੈਂਤੀ ਹਜ਼ਾਰ ਕਿੱਲੇ ਦਾ। ਹੁਣ ਕਿੱਲਾ ਸਾਨੂੰ ਕਨਫਰਮ ਕਰਨਾ ਹਲੇ ਵੀ ਕਿੰਨੇ ਵਿੱਘੇ ਦਾ ਉਰੇ। ਕਹਿੰਦਾ ਵੀ ਦੇਖੋ, ਪਹਿਲਾਂ ਤਾਂ ਦੋ ਵਾਰ ਲਾਉਣੀ ਆ ਸੱਠੂ ਜੀਰੀ। ਉਹ ਆਹ ਦੇਖੋ, ਆਏ ਬਾਈ ਪੈਪ ਉਧਰ ਆ ਪਰਾਂ ਸੂਆ, ਉੱਥੋਂ ਆਉਂਦੇ ਪਾਈਪਲਾਈਨ ਕੱਲੇ ਕੱਲੇ ਖੇਤ ਨੂੰ ਬਾਈ, ਸਿਰਾ ਕਰਿਆ ਪਿਆ, ਕਮਾਲ ਆ। ਆ ਦੇਖੋ ਉਰੇ ਤੱਕ ਵੀ, ਇੱਥੇ ਤੱਕ ਵੀ, ਇੰਨੀ ਦੂਰ ਤੱਕ ਪਾਈਪਲਾਈਨ ਆ। ਘੱਟੋ ਘੱਟ ਸੂਏ ਤੋਂ ਆ ਗਏ ਹੋਵਾਂਗੇ ਕਿਲੋਮੀਟਰ। ਇੱਧਰ ਵੀ ਬਾਈ ਸਿਰਾ ਗੱਲਬਾਤ। ਇਹਨੂੰ ਹਲੇ ਲੋਕ ਕਰੀ ਜਾਂਦੇ ਨੇ ਪਾਣੀ ਬਚਾਓ, ਪਾਣੀ ਬਚਾਓ। ਬਾਦਲ ਨੇ ਤਾਂ ਕਿੱਦਾਂ ਦਾ ਬਚਾ ਰੱਖਿਆ ਪਾਣੀ। ਮੈਂ ਤਾਂ ਫੈਨ ਹੋ ਗਿਆ ਯਾਰ ਬਾਦਲ ਦੇ ਏਰੀਏ ਚ ਆ ਕੇ ਬਾਦਲ ਦਾ। ਵੈਸੇ ਮੈਂ ਕੋਈ ਸਮਰਥਕ ਨਹੀਂ ਹੈਗਾ ਅਕਾਲੀ ਦਲ ਦਾ, ਕਿਤੇ ਤੁਹਾਨੂੰ ਐਂ ਲੱਗੇ, ਪਰ ਬਈ ਕੰਮ ਕਰੇ ਹੋਏ ਬੰਦੇ ਨੂੰ ਦਿਖੇ ਜਾਂਦੇ ਆਪਾਂ ਨੂੰ। ਹਰੇਕ ਸਰਕਾਰ ਦਾ ਜਿਹੜਾ ਕੰਮ ਵਧੀਆ ਹੁੰਦਾ ਆਪਾਂ ਸਲਾਹੁੰਦੇ ਆ, ਪਰ ਬਾਦਲ ਨੇ ਸਿਰਾ ਕਰਾਇਆ ਪਿਆ। ਮੇਨ ਗੱਲ ਪਾਣੀ ਬਚਾਉਣ ਵਾਲੀ। ਆਹ ਦੇਖੋ, ਉਰੇ ਤੱਕ ਸੂਏ ਦੇ ਪੈਪ ਆ ਗਏ। ਆ ਜਾਂਦਾ ਖਾਲ, ਪਹੇ ਦੇ ਨਾਲ ਨਾਲ ਖਾਲ ਜਾਂਦਾ ਸੀ ਸੂਏ ਦਾ, ਪੱਕਾ ਖਾਲ, ਉਹ ਵੀ ਉਹ ਵੀ ਸੂਏ ਤੋਂ ਦੋ ਤਿੰਨ ਕਿਲੋਮੀਟਰ ਦੂਰ ਆ ਕੇ।
ਹੂੰ।
ਮਿੱਤਰੋ, ਪੰਜਾਹ ਕਿਲੋਮੀਟਰ ਦਾ ਏਰੀਆ ਘੁੰਮ ਲਏ, ਗੱਡੀ ਹਲੇ ਤੱਕ ਟੋਏ 'ਚ ਟਾਇਰ ਨਹੀਂ ਗਿਰਿਆ ਹੈਗਾ। ਬਾਦਲ ਦਾ ਏਰੀਆ ਕਹਿੰਦੇ ਇਹਨੂੰ। ਕਿਉਂ ਬਾਈ, ਸਹੀ ਗੱਲ ਆ?
ਸਿਰਾ ਜੀ ਸਿਰਾ।
ਕਿਉਂ ਗੋਪੀ, ਆਇਆ ਕੋਈ ਸੜਕ ਬੇਕਾਰ? ਕੋਈ ਟੋਏ ਵਾਲੀ ਸੜਕ ਆਈ ਆ?
ਨਾ ਕੋਈ ਸੜਕ ਤੇ ਨਾ ਨਾ ਕੋਈ ਨਹੀਂ ਆਈ।
ਸੜਕਾਂ ਵੀ ਸਾਰੀਆਂ ਆਹ ਨੇ ਚਿੱਟੀ ਪੱਟੀ ਵਾਲੀਆਂ, ਚੌੜੀਆਂ ਪੂਰੀਆਂ, ਚੌਦਾਂ ਫੁੱਟੀਆਂ ਸੜਕਾਂ ਨੇ ਸਾਰੀਆਂ ਹੀ।
ਚੌਦਾਂ ਫੁੱਟ, ਚੌਦਾਂ ਫੁੱਟ।
ਸਿਰਾ ਹੀ ਆ ਕੰਮ। ਦੇਖੋ ਰੋਡ ਨਾਲੇ ਐ ਨਹੀਂ ਹੈਗਾ ਜਿਵੇਂ ਆਪਣੇ ਉੱਚੇ ਨੀਵੇਂ ਜਿਹੇ ਪਾ ਆਉਂਦੇ ਆ, ਚਾਹੇ ਪਾਣੀ ਦਾ ਗਲਾਸ ਧਰ ਲਾ, ਡੁੱਲਦਾ ਨਹੀਂ ਹੈਗਾ। ਹੁਣ ਆਪਾਂ ਪਹੁੰਚ ਚੁੱਕੇ ਆ ਪਿੰਡ ਬਾਦਲ। ਇੱਧਰ ਨੂੰ ਆ ਬਾਦਲ ਦਾ, ਬਾਦਲ ਦਾ ਘਰ ਸਾਨੂੰ ਤਾਂ ਹੋਰ ਦਾ ਹੀ ਲੱਗਦਾ ਮੈਨੂੰ ਕਿਸੇ ਦਾ।
ਕੋਈ ਤਕੜੇ ਨਹੀਂ ਲੱਗਦਾ ਮੈਨੂੰ ਤਾਂ। ਉਹਦਾ ਹੀ ਨਾ ਹੋਵੇ ਯਾਰ ਇਹ।
ਹਾਂ, ਘਰ ਪਰ ਤਕੜਾ ਹੀ ਹੈ। ਨਾ ਨਾ, ਉਹਦੇ ਵਾਲਾ ਤਾਂ ਦੇਖੀ ਤੂੰ ਗਾਹਾਂ।
ਆ ਭੈਣ, ਤੈਨੂੰ ਐ ਲੱਗੂ ਵੀ ਜਿਵੇਂ ਤੂੰ ਚੰਡੀਗੜ੍ਹ ਆ ਗਿਆ ਹੋਵੇਂਗਾ ਜਾਂ ਬਾਦਲ ਦਾ ਘਰ ਆਊਗਾ। ਉਹਦੇ ਲਾਈਟਾਂ ਲੱਗੀਆਂ ਮੈਨੂੰ ਲੱਗਦਾ ਉਰੇ ਕੋਈ ਸਟੇਡੀਅਮ, ਹਾਂ ਸਟੇਡੀਅਮ ਬਣਿਆ ਹੋਇਆ ਹੋਣਾ ਸਕੂਲ 'ਚ। ਉਹ ਦੇਖੋ ਬਾਈ ਸਾਹਮਣੇ ਲਾਈਟਾਂ ਲੱਗੀਆਂ ਹੋਈਆਂ ਨੇ, ਕੋਈ ਗਰਾਊਂਡ ਬਣਿਆ ਹੋਇਆ ਹੋਣਾ ਪਿੰਡ 'ਚ ਉਰੇ। ਸਿਰਾ ਗੱਲਬਾਤ ਆ। ਉਹ ਜੀ ਆ ਚੁੱਕੇ ਆਪਾਂ ਸੁਖਬੀਰ ਸਿੰਘ ਬਾਦਲ ਦੇ ਪਿੰਡ, ਤੇ ਇੱਧਰ ਸਾਹਮਣੇ ਆ ਬਾਦਲ ਦਾ ਘਰ ਤੇ
ਵਧੀਆ। ਹਾਂ,
ਇਹ ਬਾਦਲ ਦੇ ਘਰ ਦੀ ਬਾਉਂਡਰੀ ਆ ਇਹ।
ਆ ਵੀ ਹਾਂ ਸਾਰੀ ਉਹ
ਬਾਉਂਡਰੀ ਆ। ਹਾਂ ਸਹੀ ਗੱਲ ਆ। ਪਹਿਲਾਂ ਸਿੱਧਾ ਚੱਲ, ਗਾਹਾਂ ਚੱਲ ਕੇ ਫਿਰ ਆ ਕੇ ਮਿਲਦੇ ਆਪਾਂ ਬਾਦਲ ਨੂੰ।
ਹਾਂ ਹਾਂ।
ਲਓ ਜੀ ਦੇਖੋ ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਲੱਗਿਆ ਹੋਇਆ। ਸ਼੍ਰੋਮਣੀ ਅਕਾਲੀ ਦਲ ਦਾ ਝੰਡਾ ਥੱਲੇ ਆ, ਖਾਲਸੇ ਨਿਸ਼ਾਨ ਆਪਣਾ ਉੱਤੇ ਲਾਇਆ ਰੱਖਿਆ। ਉਹ ਦੇਖ ਲਓ ਸਾਹਮਣੇ। ਚੱਲ ਚੱਲ ਹਲੇ ਗਾਹਾਂ ਤੋਂ ਯੂ ਟਰਨ ਲੈ ਆਵਾਂਗੇ, ਕੋਈ ਗੱਲ ਨਹੀਂ। ਤੇ ਆਹ ਬਾਉਂਡਰੀ ਲੱਗੀ ਵੀ ਆ, ਤੇ ਆਹ ਦੇਖ ਸਕਦੇ ਹੋ ਤੁਸੀਂ ਬੋਤਲ ਪਾਮ ਲੱਗੇ ਹੋਏ ਆ ਸਾਰੇ, ਖਜੂਰਾਂ ਲੱਗੀਆਂ ਵੀਆਂ ਨੇ। ਫੁੱਲ ਘੈਂਟ ਰੋਡ ਬਣਾ ਰੱਖਿਆ। ਆ ਉਰੇ ਸਟੇਡੀਅਮ ਬਣਿਆ ਹੋਇਆ ਤੇ ਉਰੋਂ ਆਪਾਂ ਲੈ ਲਿਆ ਯੂ ਟਰਨ। ਹੁਣ ਗੋਪੀ ਕਹਿੰਦਾ ਮੈਂ ਕਰਤਾ ਵੀ ਆਪਣਾ ਸੁਖਬੀਰ ਬਾਦਲ ਨੂੰ ਫੋਨ, ਪਹਿਲਾਂ ਇਹਨੇ ਪ੍ਰਕਾਸ਼ ਸਿੰਘ ਬਾਦਲ ਨੂੰ ਹੀ ਲਾ ਲਿਆ ਸੀ।
ਉਹ ਫਿਰ ਮੈਂ ਸੋਚਿਆ ਵੀ ਉਹ ਤੇ ਹੁਣ ਰਹੀ ਨਹੀਂ ਇਸ ਦੁਨੀਆ ਤੇ।
ਹਾਂ ਹੋਰ ਸੁਖਬੀਰ ਬਾਦਲ ਨੂੰ ਫੋਨ ਕਰਿਆ ਗੋਪੀ ਨੇ, ਕਹਿੰਦਾ ਵੀ ਆਉਣਾ ਮੈਂ ਗੇਟ ਤੇ, ਆਇਓ ਕਹਿੰਦਾ ਤੁਸੀਂ। ਚਲੋ ਚਲੋ ਜੀ। ਦੇਖੋ ਆਏ ਬਾਈ ਘਰ, ਤੇ ਉਧਰ ਦੇਖੋ ਨਿਸ਼ਾਨ ਸਾਹਿਬ ਉੱਤੇ ਝੂਲਦਾ। ਐ ਤਾਂ ਮਰਿਆਦਾ ਸਮਝਦੇ ਆ ਬਾਦਲ ਹੁਣੀ ਵੀ, ਕੰਧਾਂ ਉੱਚੀਆਂ ਕਰ ਰੱਖੀਆਂ ਨੇ ਪੂਰੀਆਂ। ਅੱਗੇ ਚਲੋ ਅੱਗੇ ਅੱਗੇ। ਉਰੇ ਇੱਕ ਮਨਪ੍ਰੀਤ ਬਾਦਲ ਦਾ ਵੀ ਘਰ ਆ ਕਿਤੇ, ਆਪਾਂ ਉਹੀ ਦਿਖਾਈ ਜਾਈਏ ਸੁਖਬੀਰ ਬਾਦਲ ਵਾਲਾ ਕਿਤੇ, ਪਰ ਉਹ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਦਾ ਝੰਡਾ ਲੱਗਿਆ ਹੋਇਆ ਸੀ ਉਹਦੇ ਤੇ।
ਜਿਹੜਾ ਆ ਵੀ ਬਾਗਲ ਆਪਾਂ ਤੂੰ ਕਹਿੰਦਾ ਸੀ ਨਾ, ਆਹ ਕੰਧਾਂ ਕੁੰਧਾਂ ਹੀ ਆ ਇਹਨਾਂ ਦੀ ਆ
ਹਾਂ ਹਾਂ ਇਹ ਹਾਂ ਇਹਨਾਂ ਦੀ ਜਗ੍ਹਾ ਹੋਣੀ ਆ। ਦੇਖ ਆ ਗਾਹਾਂ ਵੱਜਿਆ ਹੋਇਆ ਬਾਗਲ, ਦੇਖੋ ਸਿਰਾ ਬਣਾਇਆ ਪਿਆ ਕੰਮ ਪੂਰਾ। ਹੁਣ ਤਾਂ ਸਰਕਾਰ ਨਹੀਂ ਹੈਗੀ ਇਹਨਾਂ ਦੀ, ਨਹੀਂ ਤਾਂ ਉਰੇ ਤਾਂ ਖਬਰ ਕੀ ਕਰ ਦਿੰਦੇ ਇਹ। ਸੋਲਰ ਸਿਸਟਮ ਵਾਲਿਆਂ ਨੇ ਸਕੀਮ ਦਿੱਤੀ ਵੀ ਹੋਣੀ। ਦੇਖੋ ਕੱਲੀ ਕੱਲੀ ਮੋਟਰ ਤੇ ਸੋਲਰ ਸਿਸਟਮ, ਕੱਲੀ ਕੱਲੀ ਮੋਟਰ ਤੇ ਥਾਂ ਥਾਂ ਮੋਟਰ, ਇੰਨੀ ਦੂਰ ਦੂਰ ਵੀ ਨਹੀਂ ਵੀ ਆਹ ਦੇਖੋ ਕਿੰਨੀ ਨੇੜੇ ਨੇੜੇ ਮੋਟਰਾਂ ਨੇ। ਕੋਈ ਇਹਨਾਂ ਨੇ ਸਕੀਮ ਦਿੱਤੀ ਵੀ ਹੋਣੀ, ਮਤਲਬ ਕੱਲੀ ਕੱਲੀ ਮੋਟਰ ਤੇ ਸੋਲਰ ਸਿਸਟਮ ਲਾ ਰੱਖਿਆ, ਸਸਤੇ ਕਰੇ ਵੀ ਹੋਣੇ, ਕਿਉਂਕਿ ਹੁਣ ਕਿਸਾਨਾਂ ਕੋਲ ਐਡਾ ਬਜਟ ਤਾਂ ਹੁੰਦਾ ਨਹੀਂ ਵੀ ਉਹ ਆਪ ਲਾ ਸਕਣ, ਜਾਂ ਇਹ ਨਹੀਂ ਪਤਾ ਫਿਰ ਜ਼ਮੀਨਾਂ ਹੀ ਇਹਨਾਂ ਦੀਆਂ ਹੁਣ ਬਾਦਲ ਉਹਨਾਂ ਦੀ। ਪਰ ਰੋਡ ਦੇਖੋ ਬੰਗ ਵਰਗੇ ਹੀ ਨੇ ਸਾਰੇ। ਫਿਰ ਐਂ ਆ ਨਾ ਯਾਰ ਬਾਦਲ ਇੱਥੋਂ ਨਿਕਲਦਾ ਹੋਣਾ ਕਾਫਲਾ ਲੈ ਕੇ, ਘੂੰ ਘੂੰ ਕਰਦਾ ਹੀ ਜਾਂਦਾ ਹੋਣਾ। ਸਾਡੇ ਭਾਦਸੋਂ ਵਾਲਾ ਰੋਡ ਨਹੀਂ ਬਣਦਾ, ਰੋਡ ਜਮਾ ਸੁੰਨਾ ਪਿਆ, ਪਿੰਡਾਂ ਵਾਲੀ ਸੜਕ ਆ, ਮਤਲਬ ਇਹਦਾ ਹੀ ਰੋਡ ਬਣਾ ਰੱਖਿਆ ਬਾਦਲ ਨੇ, ਉਹ ਵੀ ਡਬਲ ਲਾਈਨ ਵਾਲਾ, ਮਤਲਬ ਦੋਹੇ ਪਾਸੇ ਦੋ ਦੋ ਲਾਈਨ ਵਾਲਾ, ਫੋਰ ਲੇਨ ਬਣਾਇਆ ਪਿਆ ਇਹਦਾ ਹੀ ਪਿੰਡਾਂ ਵਾਲਾ ਰੋਡ, ਵੀ ਗੱਡੀ ਸ਼ੂਕਦੀ ਹੋ ਜਾਵੇ।
ਡਬਲ ਬਣਾ ਫੋਰ ਲਾਈਨ।
ਆਪਣੇ ਏਰੀਏ ਵਾਸਤੇ ਤਾਂ ਕਰਿਆ ਹੋਇਆ, ਆਪਣੇ ਏਰੀਏ ਦੇ ਲੋਕਾਂ ਦਾ ਸੋਚਦਾ ਤਾਂ ਹੈਗਾ ਬਾਦਲ, ਤਾਂ ਹੀ ਬਾਦਲ ਦੇ ਏਰੀਏ ਦੇ ਬਈ ਜਿਤਾ ਆਉਂਦੇ ਆ ਉਹਨੂੰ, ਤਾਂ ਹੀ ਜਿਤਾਉਂਦੇ ਆ ਜੇ ਅਗਲੇ ਨੇ ਕੁਝ ਕਰਿਆ ਹੋਇਆ। ਨਹੀਂ ਲੋਕ ਕਹਿੰਦੇ ਨੇ ਵੀ ਉੱਧਰ ਏਰੀਆ ਵਾਲੇ ਕਿਵੇਂ ਜਿਤਾ ਆਉਂਦੇ ਆ, ਅਸੀਂ ਤਾਂ ਅੱਜ ਦੇਖਿਆ ਵੀ ਇੱਥੇ ਕੀ ਕੁਝ ਕਰਿਆ ਪਿਆ ਬਾਦਲ ਨੇ, ਸਿਰੇ ਹੀ ਕਰਾਇਆ ਪਿਆ।